ਬੀਜੇਪੀ ਸਰਕਾਰ ਬੀਜੇਪੀ ਸਰਕਾਰ ਇਹ ਕਹਿ ਰਹੀ ਹੈ ਕਿ ਜਿਹੜਾ ਕਿਸਾਨੀ ਕਾਨੂੰਨ ਹੈ ਵਧੀਆ ਹੈ, ਇਹ ਕਿਸਾਨਾਂ ਲਈ ਬੜੇ ਫਾਇਦੇਮੰਦ ਹੈ, ਤਾਂ ਉੱਥੇ ਹੀ ਕਈ ਲੋਕ, ਕਈ ਅਹੁਦੇਦਾਰ ਬੀਜੇਪੀ ਨੂੰ ਅਲਵਿਦਾ ਕਹਿ ਕੇ ਇਸ ਸਾਡੇ ਇਸ ਅੰਦੋਲਨ ਦੇ ਵਿੱਚ ਹਿੱਸਾ ਬਣ ਰਹੇ ਨੇ, ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਵਿੱਚੋਂ ਇੱਕ ਨੇ ਨਵਜਿੰਦਰ ਸਿੰਘ ਬੇਦੀ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਬੀਜੇਪੀ ਦੇ ਜ਼ਿਲ੍ਹੇ ਦੇ ਵਿੱਚ ਅਹੁਦੇਦਾਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹ ਅੱਜ ਹੀ ਆਪਣੇ ਅਹੁਦੇਦਾਰੀਆਂ ਬੀਜੇਪੀ ਪਾਰਟੀ ਨੂੰ ਛੱਡ ਕੇ ਇਸ ਅੰਦੋਲਨ ਦਾ ਹਿੱਸਾ ਬਣੇ ਨੇ। ਭਾਈ, ਸਵਾਗਤ ਹੈ ਤੁਹਾਡਾ On Air ਤੇ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਮਨ ਬਣਿਆ ਬੀਜੇਪੀ ਛੱਡਣ ਦਾ ਜੀ?
ਅਹ ਭਾਜੀ, ਜਦੋਂ ਦਾ ਅੰਦੋਲਨ ਸ਼ੁਰੂ ਹੋਇਆ ਹੋਇਆ, ਬੇਨਤੀ ਕੀਤੀ ਸਾਰਿਆਂ ਦੇ ਅੱਗੇ ਕਿ ਇਹਨੂੰ ਬਾਰੇ ਕੁਝ ਸੋਚਿਆ ਜਾਵੇ, ਸੋਸ਼ਲ ਮੀਡੀਆ ਥਰੂ ਕੀਤੀ, ਪਰ ਉਹਦੇ ਬਾਰੇ ਕੋਈ ਸੋਚਿਆ ਨਹੀਂ ਗਿਆ। ਫਿਰ ਸਾਰੇ ਜਿੱਦਾਂ ਸਾਬਕਾ ਸਰਪੰਚ ਵੀ ਆ, ਇਸ ਵੇਲੇ ਵੀ ਸਰਪੰਚ ਹੀ ਸਾਡੇ ਕੋਲੇ ਆ, ਸਾਡੇ ਪਿੰਡ ਵਾਸੀਆਂ ਨੇ ਬਹਿ ਕੇ ਕੀਤਾ ਕਿ ਅਸੀਂ ਚੱਲੀਏ, ਉੱਥੇ ਚੱਲੀਏ। ਪਰ ਅਸੀਂ ਉੱਥੋਂ ਆਪਣੀ ਰਸਦ ਇਕੱਠੀ ਕੀਤੀ, ਰਸਦ ਇਕੱਠੀ ਕਰਕੇ ਇੱਥੇ ਆਏ। ਜੋ ਇੱਥੇ ਦੇਖੀ ਜਾ ਰਹੇ ਸੀਗੇ, ਜੋ ਮੀਡੀਆ ਵਿੱਚ, ਦੂਸਰੇ ਮੀਡੀਆ ਵਿੱਚ ਦਿਖਾਏ, ਨੈਸ਼ਨਲ ਮੀਡੀਆ ਵਿੱਚ ਦਿਖਾਇਆ ਜਾ, ਉੱਦਾਂ ਵੀ ਜੋ ਦਿਖਾਇਆ, ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਸੀ ਕਿ ਉੱਥੇ ਪਤਾ ਨਹੀਂ ਕੀ ਚੱਲ ਰਿਹਾ। ਬਹੁਤ ਤਸੱਲੀ ਨਾਲ ਇੱਥੇ ਕਿਸਾਨ ਬੈਠੇ, ਪਰ ਇੱਥੇ ਆ ਕੇ ਪਤਾ ਲੱਗਾ ਕਿ ਕਿਸਾਨ ਕਿੱਦਾਂ ਬੈਠਾ ਆ, ਕਿਸ ਹਾਲਾਤਾਂ 'ਚ ਬੈਠਾ ਆ, ਕਿਸ ਦੁੱਖ ਦਰਦ ਤੋਂ ਲੰਘ ਰਿਹਾ। ਭਾਜੀ, ਜ਼ਮੀਰ ਤਾਂ ਉੱਥੇ ਵੀ ਨਹੀਂ ਲੌ ਕਰਦਾ ਸੀ, ਦਿਲ ਤਾਂ ਮੇਰਾ ਉੱਥੇ ਹੀ ਸੀ ਛੱਡਣ ਦਾ, ਪਰ ਇੱਥੇ ਆ ਕੇ ਤਾਂ ਕੁਛ।
ਇਹ ਜ਼ਮੀਰ ਦੇ ਕਹਿਣ ਤੇ ਛੱਡੀ ਜਾਂ ਲੋਕਾਂ ਦੇ ਦਬਾਅ ਹੇਠ ਆ ਕੇ ਛੱਡੀ ਹੈ ਜੀ?
ਇਹ ਮੈਂ ਜ਼ਮੀਰ ਦੇ ਕਹੇ ਤੇ ਛੱਡੀ ਭਾਜੀ। ਲੋਕਾਂ ਦੇ ਕਹਿਣ ਤੇ ਕੀਤਾ ਤਾਂ ਕੀ ਕੀਤਾ ਜੇ ਆਪਣਾ ਜ਼ਮੀਰ ਦੇ ਕਹਿਣ ਤੇ ਕਰਾਂਗੇ ਤਾਂ ਹੀ ਕੋਈ ਅਣਖ ਰੱਖਾਂਗੇ ਭਾਜੀ।
ਤੁਸੀਂ ਬੀਜੇਪੀ ਛੱਡ ਕੇ ਆਏ ਹੋ, ਤੁਸੀਂ ਜ਼ਿਲ੍ਹੇ ਦੇ ਵਿੱਚ ਅਹੁਦੇਦਾਰ ਹੋ, ਕੋਈ ਸੰਪਰਕ ਹੋਇਆ ਹੋਵੇ ਉਸ ਤੋਂ ਬਾਅਦ ਕੋਈ ਤੁਹਾਨੂੰ ਸਟੇਟ ਲੈਵਲ ਦੇ ਅਹੁਦੇਦਾਰਾਂ ਜਾਂ ਜਾਂ ਨੈਸ਼ਨਲ ਲੈਵਲ ਦੇ ਅਹੁਦੇਦਾਰਾਂ ਦੇ ਵੀ ਤੁਸੀਂ ਨਾ ਛੱਡੋ, ਤੁਸੀਂ ਸਾਡੇ ਸਮਰਥਨ 'ਚ ਹੀ ਰਹੋ, ਬੀਜੇਪੀ ਦੇ ਸਮਰਥਨ 'ਚ ਰਹੋ, ਇਸ ਬਾਰੇ ਕੋਈ?
ਮੈਨੂੰ ਫੋਨ ਆਇਆ ਜ਼ਰੂਰ, ਮੇਰਾ ਫੋਨ ਜਿਹੜੇ ਨਾਲ ਦਾ ਮੁੰਡਾ ਸੀ ਉਹ ਲੈ ਚੁੱਕਾ, ਉਹਦਾ ਜ਼ਰੂਰ ਫੋਨ ਆਇਆ ਕਿ ਫੋਨ ਆ ਰਹੇ ਆ, ਪਰ ਮੇਰੀ ਅਜੇ ਤੱਕ ਕਿਸੇ ਨਾਲ ਗੱਲ ਨਹੀਂ ਹੋਈ ਭਾਜੀ।
ਕੀ ਜੇਕਰ ਕੋਈ ਬੀਜੇਪੀ ਵੱਲੋਂ ਕੋਈ ਦਬਾਅ ਪੈਂਦਾ ਤਾਂ ਕੀ ਵਾਪਸੀ ਹੋਣ ਦੇ ਕੋਈ ਹੈ ਅਸਾਰ ਤੁਹਾਡੇ ਬੀਜੇਪੀ 'ਚ ਦੁਬਾਰਾ?
ਭਾਜੀ, ਦਬਾਅ ਥੱਲੇ ਨਾ ਤਾਂ ਅੱਜ ਤੱਕ ਆਏ ਆ, ਨਾ ਆਉਣਾ ਆ। ਜਦੋਂ ਜੁਆਇਨ ਕੀਤੀ ਸੀ ਉਦੋਂ ਵੀ ਆਪਣੀ ਦਿਲੋਂ ਜੁਆਇਨ ਕੀਤੀ ਸੀ, ਜੇ ਛੱਡ ਦਿੱਤੀ ਇਹ ਤਾਂ ਜ਼ਮੀਰ ਜ਼ਮੀਰ ਨੇ ਛਡਾਈ ਆ।
ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਮਤਲਬ ਵਾਰ-ਵਾਰ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ, ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਕਿਸਾਨ ਤੇ ਜਿਹੜੇ ਆਮ
ਭਾਜੀ, ਦਬਾਅ ਥੱਲੇ ਨਾ ਤਾਂ ਅੱਜ ਤੱਕ ਆਏ ਆ, ਨਾ ਆਉਣਾ ਆ। ਜਦੋਂ ਜੁਆਇਨ ਕੀਤੀ ਸੀ
ਲੋਕ ਆ, ਉਹ ਵੀ ਇਸ ਵਕਤ ਕਹਿ ਰਹੇ ਆ ਕੇਂਦਰ ਸਰਕਾਰ ਨੂੰ, ਭਾਜਪਾ ਸਰਕਾਰ ਨੂੰ ਕਿ ਜਿਹੜਾ ਇਹ ਕਿਸਾਨੀ ਅੰਦੋਲਨ ਹੈ ਇਹਨੂੰ ਖਤਮ ਕੀਤਾ ਜਾਵੇ, ਜਿਹੜੇ ਤੁਹਾਡੇ ਬਿੱਲ ਆ ਉਹ ਵਾਪਸ ਲਏ ਜਾਣ, ਜਿਹੜੇ ਕਾਨੂੰਨ ਆ ਵਾਪਸ ਲਏ ਜਾਣ, ਪਰ ਫਿਰ ਵੀ ਸਰਕਾਰ ਇਹ ਵਾਪਸ ਨਹੀਂ ਲੈ ਰਹੀ, ਕਿਉਂ ਇਹ ਲੱਗਦਾ?
ਭਾਜੀ, ਜਦੋਂ ਕਿਸੇ ਦਾ ਮਾੜਾ ਟਾਈਮ ਸ਼ੁਰੂ ਹੁੰਦਾ, ਜਦੋਂ ਕਿਸੇ ਦੇ ਜਾਣ ਦਾ ਟਾਈਮ ਆ ਜਾਂਦਾ, ਉਹ ਕਹਿੰਦੇ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਇਹਨਾਂ ਦੀ ਹੁਣ ਵਿਨਾਸ਼ ਵੱਲ ਨੂੰ ਤੁਰ ਚੁੱਕੀ ਆ, ਇਹਨਾਂ ਦਾ ਹੁਣ ਕੱਖ ਹੋ ਨਹੀਂ ਸਕਦਾ, ਤਾਂ ਕਰਕੇ ਉਹ ਲੈਣਾ ਨਹੀਂ ਚਾਹੁੰਦੇ। ਪਤਾ ਉਹਨਾਂ ਨੂੰ ਵੀ ਆ, ਪਤਾ ਉਹਨਾਂ ਨੂੰ ਵੀ ਆ ਕਿ ਜਿਹੜੇ ਕਾਨੂੰਨ ਆ ਗਲਤ ਬਣ ਚੁੱਕੇ, ਪਤਾ ਉਹਨਾਂ ਨੂੰ ਵੀ ਆ ਇਹ ਕਾਨੂੰਨ ਸਾਡੀ ਤਬੂਤ ਦੀ ਐਂਡਲੀ ਕਿੱਲ ਆ, ਪਰ ਉਹ ਇੱਕ ਆਪਣੀ ਈਗੋ ਪ੍ਰੋਬਲਮ ਰੱਖ ਕੇ ਬੈਠੇ ਆ। ਜੇ ਛੱਡ ਦੇਣਗੇ ਸ਼ਾਇਦ ਕਿਤੇ ਪੰਜ ਸੱਤ ਦਸ ਪੰਦਰਾਂ ਵੀਹ ਸਾਲਾਂ ਬਾਅਦ ਵਾਪਸ ਆ ਜਾਣ, ਨਹੀਂ ਤਾਂ ਇਹਨਾਂ ਦਾ ਗੁੱਗਾ ਪੂਜ ਹੋ ਚੁੱਕਾ ਜੀ।
ਬੀਜੇਪੀ ਵੱਲੋਂ ਨਾ, ਕੇਂਦਰ ਸਰਕਾਰ ਵੱਲੋਂ ਤੇ ਕੁਝ ਜੇਕਰ ਅਸੀਂ ਗੱਲ ਕਰ ਲਈਏ ਚੈਨਲਾਂ ਵੱਲੋਂ ਇਹ ਕਿਹਾ ਜਾਂਦਾ ਕਿ ਜਿਹੜਾ ਇਹ ਅੰਦੋਲਨ ਹੈ ਇਹ ਖਾਲਿਸਤਾਨੀ ਹੈ, ਵੱਖਵਾਦੀਆਂ ਦਾ ਅੰਦੋਲਨ ਹੈ ਜੀ।
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ, ਜਵਾਬ ਹੀ ਦੇ ਰਿਹਾ, ਮੈਂ ਇਸ ਕਿਸਾਨ ਅੰਦੋਲਨ ਦਾ ਹਿੱਸਾ ਆ। ਕੀ ਮੈਂ ਖਾਲਿਸਤਾਨੀ ਆ? ਕੀ ਮੈਂ ਅੱਤਵਾਦੀ ਆ? ਜੇ ਮੈਂ ਅੱਤਵਾਦੀ ਸੀ, ਜੇ ਮੈਂ ਖਾਲਿਸਤਾਨੀ ਸੀ, ਫਿਰ ਮੈਂ ਬੀਜੇਪੀ ਦਾ ਪਾਰਟ ਵੀ ਨਹੀਂ ਹੋਣਾ ਸੀ। ਇੱਥੇ ਆਇਆ, ਮੈਂ ਸਾਰੇ ਆਪਣੇ ਭਰਾਵਾਂ ਨੂੰ ਦੇਖਿਆ, ਸਾਰੇ ਦੇਖੇ। ਇਹ ਜਿਹੜਾ ਕਿਸਾਨ ਅੰਦੋਲਨ ਆ, ਇੱਥੇ ਕਿਸਾਨ ਤੇ ਕਿਸਾਨੀ ਬੈਠੀ ਆ। ਇੱਥੇ ਕੋਈ ਅੱਤਵਾਦੀ, ਕੋਈ ਵੱਖਵਾਦੀ ਜਾਂ ਖਾਲਿਸਤਾਨੀ ਨਹੀਂ ਬੈਠੇ। ਇੱਥੇ ਪਿਓਰ ਕਿਸਾਨ ਤੇ ਕਿਸਾਨੀ ਬੈਠੀ ਆ, ਸਾਡੀਆਂ ਮਾਵਾਂ ਬੈਠੀਆਂ, ਸਾਡੇ ਬਜ਼ੁਰਗ ਬੈਠੇ ਆ। ਇਹਨਾਂ ਨੂੰ ਇਹੀ ਸੋਚਣਾ ਚਾਹੀਦਾ, ਜੇ ਖਾਲਿਸਤਾਨੀ ਆ ਜਾਂ ਅੱਤਵਾਦੀ ਆ, ਜੇ ਖਾਲਿਸਤਾਨੀ ਜਾਂ ਅੱਤਵਾਦੀ ਸੋਚ ਵਾਲਾ ਕੋਈ ਵੀ ਹੋਵੇ ਤਾਂ ਜਿਹੜੀ ਅੱਗੇ ਚੱਲੇ, ਇੱਥੇ ਦੰਗੇ ਭੜਕਣ, ਇੱਥੇ ਕੁਛ ਹੋਣ। ਪਰ ਇਹਨਾਂ ਨੇ ਦੱਸਤਾ ਇਹ ਕਿਸਾਨੀ ਦੇ ਪੁੱਤ ਆ, ਆਪਣਾ ਹੱਕ ਮੰਗਣਾ ਚਾਹੁੰਦੇ, ਆਪਣਾ ਹੱਕ ਲੈਣਾ ਚਾਹੁੰਦੇ ਆ। ਸਾਰੇ ਸ਼ਾਂਤੀ ਨਾਲ ਬੈਠੇ ਹੋਏ ਆ। ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਵੀ ਇਹਨਾਂ ਨੇ ਦੱਸ ਦਿੱਤਾ, ਠੋਕ ਕੇ ਦੱਸ ਦਿੱਤਾ, ਤੋੜ ਕੇ ਦੱਸ ਦਿੱਤਾ, ਆ ਕੇ ਦੱਸ ਦਿੱਤਾ ਕਿ ਦਿੱਲੀ ਪੁੱਜ ਕੇ ਰਵਾਂਗੇ। ਤੇ ਜੇ ਦਿੱਲੀ ਪੁੱਜ ਕੇ ਦਿਖਾਤਾ ਤਾਂ ਇਹ ਵੀ ਹਿੱਕ ਠੋਕ ਕੇ ਮੈਂ ਇਹਨਾਂ ਦੇ ਬਿਹਾਫ ਤੇ ਕਹਿੰਦਾ, ਤੇ ਇਹਨਾਂ ਨੂੰ ਕਾਲੇ ਕਾਨੂੰਨ ਵੀ ਵਾਪਸ ਕਰਨੇ ਪੈਣਗੇ ਤੇ ਫਤਿਹ ਦਾ ਝੰਡਾ ਜ਼ਰੂਰ ਲੱਗੂਗਾ।
ਸੁਣਨ ਦੇ ਵਿੱਚ ਆ ਰਿਹਾ ਹੈ, ਚਰਚਾਵਾਂ ਹੈ ਕਿ ਜਿਹੜਾ ਸਰਕਾਰ ਹੈ, ਭਾਜਪਾ ਸਰਕਾਰ ਹੈ, ਉਹਦੇ ਵਿੱਚੋਂ ਹੀ ਜਿਹੜੀ ਬੀਜੇਪੀ ਪਾਰਟੀ ਹੈ, ਇਹਦੇ ਵਿੱਚੋਂ ਹੀ ਕੁਝ ਲੀਡਰ ਹੈ, ਵੱਡੇ ਲੀਡਰ ਹੈ, ਉਹ ਵੀ ਇਸ ਬਿੱਲ ਦੇ ਵਿਰੋਧ ਦੇ ਵਿੱਚ ਹੈ, ਪਰ ਉਹ ਆਪਣੀ ਗੱਲ ਕਹਿ ਨਹੀਂ ਪਾ ਰਹੇ ਪਲੇਟਫਾਰਮ ਤੇ। ਕੀ ਇਸ ਵਿੱਚ ਸੱਚਾਈ ਹੈ ਕਿ ਕੁਝ ਵੱਡੇ ਦਿੱਗਜ ਲੀਡਰ ਵੀ, ਉਹ ਵੀ ਮੋਦੀ ਮੋਦੀ ਅਮਿਤ ਸ਼ਾਹ ਦੀ ਜੋੜੀ ਦੇ ਉੱਪਰ ਇਸ ਵਕਤ ਕੌੜੀਆਂ ਨਜ਼ਰਾਂ ਨਾਲ ਦੇਖ ਰਹੇ ਆ? ਕੀ ਇਸ ਵਿੱਚ ਕੋਈ ਸੱਚਾਈ ਹੈ?
ਇਸ ਵਿੱਚ ਭਾਜੀ ਮੈਂ ਦੱਸਣਾ ਚਾਹੁੰਦਾ ਹਾਂ ਤੁਹਾਡੇ ਮੀਡੀਆ ਚੈਨਲ ਵੀ, ਇਹ I think ਦੋ ਜਾਂ ਤਿੰਨ ਜਿਹੜੇ ਬੋਲਦੇ ਪਏ ਆ, ਬਾਕੀ ਸਾਰੇ ਚੁੱਪ ਆ। ਜਿਹੜੇ ਚੁੱਪ ਆ, ਚੁੱਪੀ ਦਾ ਕੀ ਤੁਸੀਂ ਕਹੋਗੇ? ਜਦੋਂ ਸਾਡੇ ਕਿਸਾਨ ਜਥੇਬੰਦੀਆਂ ਵੀ ਗਈਆਂ ਸੀ, ਜਦੋਂ ਕੁਝ ਨਹੀਂ ਬੋਲਣਾ, ਇਹਨਾਂ ਨੇ ਕਿਹਾ ਹਾਂ ਜਾਂ ਨਾ ਜਵਾਬ, ਇਹਨਾਂ ਨੇ ਐ ਰੱਖ ਲਿਆ ਸੀ। ਸ਼ਾਇਦ ਉਹਨਾਂ ਨੇ ਮੂੰਹ ਤੇ ਰੱਖ ਲਿਆ, ਹਾਂ ਜਾਂ ਨਾ ਦਾ ਜਵਾਬ ਦਿਓ ਉਹਨਾਂ ਨੂੰ।
ਇੱਕ ਪਾਸੇ ਹਜ਼ਾਰਾਂ, ਲੱਖਾਂ, ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਪ੍ਰਦਰਸ਼ਨਾਂ ਦੇ ਉੱਤੇ ਆ, ਵੱਖ-ਵੱਖ ਜਗ੍ਹਾ ਪ੍ਰਦਰਸ਼ਨ ਕਰ ਰਿਹਾ ਹੈ, ਦੂਜੇ ਪਾਸੇ ਬੀਜੇਪੀ ਨੂੰ ਤੇ ਉੱਪਰ ਕਿਸਾਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਸਿਰਫ ਕੁਝ ਕੁ ਲੋਕਾਂ ਨੂੰ, ਕੁਝ ਕੁ ਘਰਾਣਿਆਂ ਨੂੰ ਖੁਸ਼ ਕਰਨ ਲਈ ਇਹ ਬਿੱਲ ਪਾਸ ਕੀਤੇ ਜਾਂਦੇ। ਇੱਕ ਪਾਸੇ ਲੱਖਾਂ ਕਿਸਾਨ ਹੈ, ਇੱਕ ਪਾਸੇ ਕੁਝ ਕੁ ਘਰਾਣੇ ਆ। ਕਿਉਂ ਇਹ ਸਰਕਾਰ ਨੇ ਰਵੱਈਆ ਅਪਣਾਇਆ ਹੋਇਆ?
ਭਾਜੀ, ਇਸ ਗੱਲ ਨੂੰ ਝੁਠਲਾਇਆ ਹੀ ਨਹੀਂ ਜਾ ਸਕਦਾ ਕਿ ਇਹ ਕੁਝ ਕੁ ਘਰਾਣਿਆਂ ਨੂੰ ਹੀ ਖੁਸ਼ ਕਰਨ ਲਈ ਬਣਾਇਆ। ਉਹਦੀ ਵਜ੍ਹਾ ਆ, ਦੋ ਬੰਦਿਆਂ ਦਾ ਨਾਮ ਆ ਰਿਹਾ, ਦੋ ਬੰਦਿਆਂ ਦੇ ਬੋਰੇ ਵੀ ਭਰਨੇ ਸ਼ੁਰੂ ਹੋ ਗਏ ਆ, ਤੁਸੀਂ ਦੇਖਿਆ ਹੋਵੇਗਾ। ਪਰ ਉਹ ਦੋ ਬੰਦਿਆਂ ਦੇ ਖਿਲਾਫ ਇੰਨੀ ਜਨਤਾ ਹਜੂਮ ਭਰਿਆ ਪਿਆ ਆ। ਅਸੀਂ ਇਹਨਾਂ ਬਾਰੇ ਸੋਚਦੇ ਨਹੀਂ ਪਏ। ਅਸੀਂ ਇਹਨਾਂ ਨੂੰ ਉੱਦਾਂ ਕਹਿੰਦੇ ਆ ਮੇਰੇ ਦੇਸ਼ ਕੇ ਅੰਨਦਾਤਾ, ਮੇਰੇ ਦੇਸ਼ ਦੇ ਆ, ਮੇਰੇ ਦੇਸ਼ ਦੇ ਆ, ਤੇ ਇਹਨਾਂ ਬਾਰੇ ਸੋਚ ਨਹੀਂ ਰਹੇ, ਉਹਨਾਂ ਬਾਰੇ ਸੋਚੀ ਜਾਂਦੇ ਪਏ ਆ, ਉਹਨਾਂ ਦੇ ਪੱਖ ਲਈ ਜਾਂਦੇ ਪਏ ਆ। ਤਾਂ ਅਸੀਂ ਕਿਉਂ ਨਾ ਕਵਾਂਗੇ ਕਿ ਇਹ ਪੱਖਵਾਦੀ ਆ?
ਅੰਤ ਦੇ ਵਿੱਚ ਤੁਸੀਂ ਬੀਜੇਪੀ ਛੱਡ ਕੇ ਆਏ ਹੋ, ਜਿਹੜੇ ਬੀਜੇਪੀ ਦੇ ਅਜਿਹੇ ਲੀਡਰ ਹੈ ਜਿਹੜੇ ਚੁੱਪ ਬੈਠੇ ਆ ਪਰ ਹੈ ਉਹ ਕਿਸਾਨ ਹਮਾਇਤੀ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਭਾਜੀ ਦੋ ਸੁਨੇਹੇ ਆ। ਇੱਕ ਸ਼ਹੀਦੀ ਦਿਹਾੜੇ ਚੱਲਦੇ ਆ, ਜਦੋਂ ਚਾਲੀ ਮੁਕਤੇ ਵੀ ਗੁਰੂ ਸਾਹਿਬ ਦਾ ਸਾਥ ਛੱਡ ਕੇ ਪੁੱਜ ਗਏ ਸੀ, ਉਹਨਾਂ ਦੇ ਘਰੇ ਉਹਨਾਂ ਦੀ ਘਰ ਵਾਲੀਆਂ ਨੇ ਚੂੜੀਆਂ ਪਵਾ ਰਹੀਆਂ ਸੀ, ਚੂੜੀਆਂ ਛਣਕਾਤੀਆਂ ਸੀ, ਜਾਂ ਤਾਂ ਚੂੜੀਆਂ ਪਾ ਲਓ ਜਾਂ ਗੁਰੂ ਸਾਹਿਬ ਨਾਲ ਖੜੋ, ਨਹੀਂ ਤਾਂ ਅਸੀਂ ਜਾਵਾਂਗੇ। ਜਦੋਂ ਇਹਨਾਂ ਨੇ ਵੋਟਾਂ ਮੰਗਣ ਜਾਣੀਆਂ, ਇਹਨਾਂ ਨੂੰ ਜਥੇਬੰਦੀਆਂ ਨੇ ਕੱਲੇ ਕੱਲੇ ਕਿਸਾਨ ਨੇ ਚੂੜੀਆਂ ਦੇਣੀਆਂ ਕਿ ਚੂੜੀਆਂ ਪਾਓ ਤੇ ਘਰਾਂ 'ਚ ਬੈਠੋ, ਤੁਹਾਡੇ ਕੋਲ ਸਰਕਾਰਾਂ ਨਹੀਂ ਚੱਲਦੀਆਂ। ਤੇ ਦੂਈ ਗੱਲ ਭਾਜੀ, ਆਹ ਸ਼ਹੀਦੀ ਦਿਹਾੜੇ ਹੀ ਆ, ਛੱਬੀ ਤੇ ਸਤਾਈ ਤਰੀਕ ਨੂੰ ਸੂਬੇ ਸਰਹੰਦ ਦੀ ਕਚਹਿਰੀ ਲੱਗੀ ਸੀ, ਸਤਾਈ ਤਰੀਕ ਨੂੰ ਸੂਬੇ ਸਰਹੰਦ ਨੇ ਆਰਡਰ ਕੀਤਾ ਸੀ, ਆਪਣਾ ਨਿਰਣੇ ਲਿਆ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਜਾਵੇ, ਸ਼ਹੀਦੀ ਉਹਨਾਂ ਦੇ ਆਰਡਰ ਹੋਇਆ ਸੀ। ਤੇ ਸਤਾਈ ਤਰੀਕ ਨੂੰ ਹੀ ਮੋਦੀ ਸਾਹਿਬ ਨੇ ਮਨ ਦੀ ਬਾਤ ਦਾ ਟਾਈਮ ਰੱਖ ਲਿਆ। ਇਹ ਵਾਹਿਗੁਰੂ ਅਕਾਲ ਪੁਰਖ ਵੱਲੋਂ, ਰੱਬ ਵੱਲੋਂ ਮੋਦੀ ਸਾਹਿਬ ਨੂੰ ਹੁਣ ਦੇਤਾ ਕਿ ਨਿਰਣੇ ਲੈ ਲਓ ਕੀ ਲੈਣਾ ਆ, ਸੂਬੇ ਸਰਹੰਦ ਮੰਗੋ ਆਪਣੀ ਇੱਟ ਨਾਲ ਇੱਟ ਵਜਾਉਣੀ ਆ ਜਾਂ ਤੁਸੀਂ ਆਪਣਾ ਆਪ ਬਚਾਉਣਾ ਆ। ਇਹ ਹੁਣ ਜਿਹੜੀ ਸੋਚ ਆ, ਇਹ ਜਿਹੜੀ ਗੇਂਦ ਆ ਇਹਨਾਂ ਦੇ ਪਾਲੇ 'ਚ ਆ, ਇਹਨਾਂ ਨੇ ਸੋਚਣਾ ਆ।
ਆਖਰ ਵਿੱਚ ਸਵਾਲ ਆ ਮੇਰਾ ਭਾਜੀ ਕਿ ਸਰਕਾਰ ਕਹਿ ਰਹੀ ਹੈ, ਯਾਨੀ ਕਿ ਅਸੀਂ ਗੱਲ ਕਰੀਏ ਭਾਜਪਾ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਲੀਟਰ ਸੀਟਾਂ ਤੇ ਚੋਣ ਲੜਾਂਗੇ ਤੇ ਬੜੇ ਸ਼ਾਨੋ ਸ਼ੌਕਤ ਨਾਲ ਜਿੱਤਾਂਗੇ।
ਭਾਜੀ ਜੇ ਇਹਨਾਂ ਦੀਆਂ ਜ਼ਮਾਨਤਾਂ ਹੀ ਬਚ ਗਈਆਂ ਤਾਂ ਜੋ ਕਹੋਗੇ ਉਹ ਹੋ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਪੰਚ ਭਾਜਪਾ ਦੇ ਲੀਡਰ, ਜ਼ਿਲ੍ਹਾ ਆਗੂ ਹੁਸ਼ਿਆਰਪੁਰ ਤੋਂ, ਜੋ ਕਿ ਅੱਜ Bhartiya Janta Party ਨੂੰ ਅਲਵਿਦਾ ਕਹਿ ਕੇ ਇਸ ਅੰਦੋਲਨ ਦਾ ਹਿੱਸਾ ਬਣਿਆ। ਉਹਨਾਂ ਨੇ ਬੜੇ ਤੰਜ ਕੱਸੇ ਆ ਆਪਣੀ ਜਿਹੜੀ ਪਾਰਟੀ ਸੀ ਪੁਰਾਣੀ ਉਸ ਉੱਪਰ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕੋਲੇ ਫੈਸਲੇ ਦਾ ਸਮਾਂ ਹੈ ਕਿ ਉਸਨੇ ਕਿਸ ਪਾਸੇ ਖੜਨਾ ਹੈ, ਕੁਝ ਚੰਦ ਘਰਾਣਿਆਂ ਵੱਲ ਜਾਂ ਪੂਰੇ ਕਿਸਾਨਾਂ ਵੱਲ, ਪੂਰੇ ਕਿਸਾਨੀ ਅੰਦੋਲਨ ਵੱਲ। ਕੈਮਰਾ ਪਰਸਨ ਕੁਲਦੀਪ ਦੇ ਨਾਲ Maninderjit Sidhu, on air, Singhu border.